ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਆਪਾਂ ਪਹੁੰਚੇ ਹਾਂ ਜੀ, ਗੀਤਕਾਰ ਵੀਰ ਸਾਡਾ ਬਹੁਤ ਵਧੀਆ ਗੀਤ ਲਿਖਦਾ ਹੈ ਜੀ, ਜਿਸ ਦਾ ਨਾਂ ਸੁੱਖਾ ਸਭਰਾ ਬਾਈ ਜੀ। ਸੁੱਖਾ ਸਭਰਾ ਗੀਤਕਾਰ, ਬਹੁਤ ਟੌਪ ਟੌਪ ਦੇ ਗਾਣੇ, ਸ਼ੇਅਰੋ ਸ਼ਾਇਰੀ, ਕਵੀ ਲਿਖਦਾ ਹੈ ਜੀ। ਤੇ ਕਿਤੇ ਵੀ ਮੁੱਦਿਆਂ ਦੇ ਉੱਤੇ, ਜਿਵੇਂ ਪਿੰਡ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਧੜੇ ਬਣ ਜਾਂਦੇ, ਧੜੇਬਾਜ਼ੀਆਂ ਹੋ ਜਾਂਦੀਆਂ, ਉਹਨਾਂ ਤੇ ਵੀ ਲਿਖਿਆ ਜਾਂਦਾ, ਹਰ ਪ੍ਰਕਾਰ ਦੇ ਬੋਲ ਲਿਖਦਾ ਹੈ ਵੀਰ। ਤੇ ਬਾਕੀ ਆਪਾਂ ਜਾਣਦੇ ਹਾਂ, ਬਹੁਤ ਸੋਹਣੀ ਕਲਮ ਆ, ਪੂਰੀ ਤਾਕਤ ਆ। ਜੇ ਗੱਲ ਕਰੀਏ, ਕਾਫੀ ਸਮਾਂ ਹੋ ਗਿਆ, 20 ਸਾਲ ਦੇ ਲਗਭਗ ਹੋ ਗਏ ਹੋਣੇ ਆ ਵੀਰ ਨੂੰ ਲਿਖਦੇ ਨੂੰ। 13 ਸਾਲ ਜੀ, 13 ਸਾਲ ਦੇ ਲਗਭਗ ਵੀਰਾਂ ਦਾ ਦੱਸਦਾ ਵੀ ਹੋ ਗਏ ਆ ਲਿਖਦਿਆਂ ਨੂੰ ਜੀ। ਤੇ ਬਾਕੀ ਆਜੋ ਆਪਾਂ ਸੁਣਦੇ ਹਾਂ ਵੀਰ ਤੋਂ ਕੀ ਕੀ ਲਿਖਿਆ, ਕੀ ਗੱਲਬਾਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕੀ ਨਾਂ ਹੈ ਜੀ ਗੀਤਕਾਰ ਸਾਹਿਬ ਜੀ? ਥੋੜ੍ਹਾ ਜਿਹਾ ਜੇ ਸੰਗਤਾਂ ਨੂੰ ਰੂਬਰੂ ਹੋ ਜਾਓ, ਕਰਾਂ ਪਤਾ ਲੱਗ ਜੇ।
ਗੀਤਕਾਰ ਸੁੱਖਾ ਸਿੰਘ ਸਭਰਾ, ਫੇਸਬੁੱਕ ਤੇ ਗੀਤਕਾਰ ਸੁੱਖਾ ਸਿੰਘ ਸਭਰਾ ਚੱਲਦਾ, ਉਹਦਾ ਸਿੱਧਾ ਨਾਮ ਮੇਰਾ ਤੇ ਸੁਖਦੇਵ ਸਿੰਘ ਆ।
ਬਿਲਕੁਲ ਜੀ, ਬਿਲਕੁਲ। ਤੇ ਕੀ ਅੱਜ ਮੈਸੇਜ ਦੇਣ ਜਾ ਰਹੇ ਜੇ, ਕੀ ਅੱਜ ਲਿਖਿਆ ਹੈ ਜੋ ਸੰਗਤਾਂ ਨੂੰ ਦੱਸ ਰਹੇ ਜੀ?
ਮੈਂ ਇਹ ਦੱਸਣਾ ਚਾਹੁੰਦਾ, ਪਿੰਡ ਵਿੱਚ ਧੜਾ ਨਹੀਂ ਹੋਣਾ ਚਾਹੀਦਾ, ਸਾਰੇ ਪਿੰਡ ਦੀਆਂ ਮੜ੍ਹੀਆਂ ਇੱਕ ਥਾਂ ਤੇ ਹੋਣੀਆਂ ਚਾਹੀਦੀਆਂ। ਤੇ ਸਰਪੰਚੀ ਦੇ ਮੁੱਦੇ ਤੇ ਵੀ ਸਰਪੰਚੀ ਸਾਰੇ ਵੰਡ ਵਰਤ ਕੇ ਕਰਨ, ਸਾਰਿਆਂ ਵਰਗਾਂ ਨੂੰ ਸਰਪੰਚੀ ਦਾ ਮੌਕਾ ਮਿਲਣਾ ਚਾਹੀਦਾ। ਜਦੋਂ ਸਰਪੰਚ ਚੁਣਿਆ ਜਾਵੇ, ਸਾਰੇ ਵਰਗਾਂ ਨੂੰ ਲਾਗੇ ਬਿਠਾਇਆ ਜਾਵੇ ਤੇ ਆਪਣੀ ਮਰਜ਼ੀ ਨਾਲ ਸਰਪੰਚ ਨਾ ਚੁਣਿਆ ਜਾਵੇ, ਹਰੇਕ ਵਰਗ ਦੇ ਭਰਾ ਨੂੰ ਕੋਲ ਬਿਠਾਇਆ ਜਾਵੇ ਤੇ ਆਪਣੀ ਮਰਜ਼ੀ ਨਾਲ ਸਰਪੰਚ ਚੁਣ ਕੇ ਜੈਕਾਰੇ ਨਾ ਛੱਡੇ ਜਾਣ। ਭਾਈਚਾਰੇ ਨੂੰ, ਸਾਂਝ ਨੂੰ ਮੁੱਖ ਰੱਖਦਿਆਂ ਸਾਰਿਆਂ ਨੂੰ ਕੋਲ ਬਿਠਾਇਆ ਜਾਵੇ। ਤੇ ਬਾਕੀ ਮੈਂ ਤੁਹਾਨੂੰ ਦੱਸ ਹੀ ਦਿੰਦਾ ਸ਼ੇਰੋ ਸ਼ਾਇਰੀ। ਪਹਿਲਾਂ ਆਪਾਂ ਧੜਾ ਗੀਤ ਸਨਮੁਖ ਰੱਖਾਂਗੇ, ਬੋਲ, ਪੰਜਾਬੀ ਬੋਲ।
ਗੀਤ ਦੇ ਬੋਲ ਆ ਜੀ ਧੜਾ।
ਧੜਾ।
ਧੜੇਬਾਜ਼ੀਆਂ ਹੋ ਜਾਂਦੀਆਂ।
ਹਾਂਜੀ।
ਪਿੰਡਾਂ ਦੇ ਵਿੱਚ ਕਿਤੇ ਵੀ, ਤੁਸੀਂ ਆਮ ਪਿੰਡਾਂ 'ਚ ਧੜੇਬਾਜ਼ੀਆਂ ਬਣਦੀਆਂ ਦੇਖੀਆਂ ਹੋਣਗੀਆਂ।
ਹਾਂਜੀ।
ਉਸੇ ਹੀ ਵੀਰ ਨੇ ਲਿਖਿਆ ਜੀ।
ਇੱਕ ਗੁਰੂ ਘਰ ਪਿੰਡ ਵਿਚਕਾਰ ਹੋਵੇ, ਜਿੱਥੇ ਬਾਣੀ ਦਾ ਸੱਚਾ ਪ੍ਰਚਾਰ ਹੋਵੇ। ਇੱਕ ਗੁਰੂ ਘਰ ਪਿੰਡ ਵਿਚਕਾਰ ਹੋਵੇ, ਜਿੱਥੇ ਬਾਣੀ ਦਾ ਸੱਚਾ ਪ੍ਰਚਾਰ ਹੋਵੇ। ਹਰ ਵੇਲੇ ਰੱਬ ਦਾ ਸ਼ੁਕਰ ਮਨਾਈਦਾ, ਹੋਣਾ ਨਹੀਂ ਕਿ ਪਿੰਡ ਵਿੱਚ ਧੜਾ ਚਾਹੀਦਾ। ਇਕੱਠਿਆਂ ਜਿਉਣਾ ਅਸੀਂ, ਇਕੱਠੇ ਮਰਨਾ, ਵੱਖੋ ਵੱਖ ਮੜ੍ਹੀਆਂ ਦਾ ਕੀ ਕਰਨਾ। ਇਕੱਠਿਆਂ ਜਿਉਣਾ ਅਸੀਂ, ਇਕੱਠੇ ਮਰਨਾ, ਵੱਖੋ ਵੱਖ ਮੜ੍ਹੀਆਂ ਦਾ ਕੀ ਕਰਨਾ। ਐਵੇਂ ਵਾਧੂ ਦਾ ਕਲੇਸ਼ ਨਹੀਂ ਵਧਾਈਦਾ, ਹੋਣਾ ਨਹੀਂ ਕਿ ਪਿੰਡ ਵਿੱਚ ਧੜਾ ਚਾਹੀਦਾ। ਇੱਕ ਦੂਜੇ ਦੇ ਖਿਲਾਫ ਕੋਈ ਨਾਅਰਾ ਲਾਵੇ ਨਾ, ਭਾਈਚਾਰੇ ਸਾਂਝ 'ਚ ਤਰੇੜ ਆਵੇ ਨਾ। ਇੱਕ ਦੂਜੇ ਦੇ ਖਿਲਾਫ ਕੋਈ ਨਾਅਰਾ ਲਾਵੇ ਨਾ, ਭਾਈਚਾਰੇ ਸਾਂਝ 'ਚ ਤਰੇੜ ਆਵੇ ਨਾ। ਹੋਵੇ ਨਾ ਕੋਈ ਵੈਰ ਪਿੰਡ ਵਿੱਚ ਭਾਈ ਭਾਈ ਦਾ, ਹੋਣਾ ਨਹੀਂ ਕੋਈ ਪਿੰਡ ਵਿੱਚ ਧੜਾ ਚਾਹੀਦਾ। ਬਿਨਾਂ ਵੋਟਾਂ ਤੋਂ ਜਾਵੇ ਸਰਪੰਚ ਚੁਣਿਆ, ਵੋਟਾਂ ਨਾਲ ਬਣਦੇ ਮੈਂ ਧੜੇ ਸੁਣੇ ਆ, ਬਿਨਾਂ ਵੋਟਾਂ ਤੋਂ ਜਾਵੇ ਸਰਪੰਚ ਚੁਣਿਆ। ਵੋਟਾਂ ਨਾਲ ਬਣਦੇ ਮੈਂ ਧੜੇ ਸੁਣੇ ਆ। ਐਵੇਂ ਵਾਧੂ ਦਾ ਕਲੇਸ਼ ਨਹੀਂ ਵਧਾਈ ਦਾ, ਹੋਣਾ ਨਹੀਂ ਕਿ ਪਿੰਡ ਵਿੱਚ ਧੜਾ ਚਾਹੀਦਾ। ਪਾਰਟੀ ਬਾਜੀ ਦੇ ਰੌਲੇ ਸਾਰਿਆਂ ਪਿੰਡਾਂ ਦੇ ਵਿੱਚੋਂ ਦੂਰ ਹੋਣੇ ਚਾਹੀਦੇ। ਜਿਹੜੇ ਪਿੰਡ ਵਿੱਚ ਜਾ ਕੇ ਮਰਜ਼ੀ ਪੁੱਛ ਲਓ, ਸਰਪੰਚ ਕਿਸਾਨ ਹੁੰਦੇ ਆ, ਐਤਕੀਂ ਸਰਪੰਚ ਮਜ਼ਦੂਰ ਹੋਣੇ ਚਾਹੀਦੇ। ਏਕਤਾ ਜਿੰਦਾਬਾਦ ਦਾ ਨਾਅਰਾ ਉੱਤੋਂ ਉੱਤੋਂ ਨਹੀਂ ਲਾਈ ਦਾ, ਹੋਣਾ ਨਹੀਂ ਕੋਈ ਪਿੰਡ ਵਿੱਚ ਧੜਾ ਚਾਹੀਦਾ। ਪਿੰਡ ਸਭਰਾਵੀਂ ਛੱਡੇਂਗਾ ਬਣਾ ਕੇ ਤੂੰ ਧੜਾ ਸੁੱਖਿਆ, ਦੇਵੇਂ ਚੁੱਕਣਾ ਲੋਕਾਂ ਨੂੰ ਮੋੜ ਉੱਤੇ ਖੜ੍ਹਾ ਸੁੱਖਿਆ। ਪਿੰਡ ਸਭਰਾਵੀਂ ਛੱਡੇਂਗਾ ਬਣਾ ਕੇ ਤੂੰ ਧੜਾ ਸੁੱਖਿਆ, ਦੇਵੇਂ ਚੁੱਕਣਾ ਲੋਕਾਂ ਨੂੰ ਮੋੜ ਉੱਤੇ ਖੜ੍ਹਾ ਸੁੱਖਿਆ। ਪੰਚਾਇਤ ਦੀ ਜ਼ਮੀਨ ਵਿੱਚੋਂ ਹਿੱਸਾ ਮੰਗੋ, ਗਰੀਬ ਲੋਕਾਂ ਨੂੰ ਹੱਕਾਂ ਲਈ ਭੜਕਾਈ ਦਾ। ਹੋਣਾ ਨਹੀਂ ਕਿ ਪਿੰਡ ਵਿੱਚ ਧੜਾ ਚਾਹੀਦਾ, ਹੋਣਾ ਨਹੀਂ ਕੋਈ ਪਿੰਡ ਵਿੱਚ ਧੜਾ ਚਾਹੀਦਾ।
ਵਾਹ ਬਈ ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਰੂਹ ਖੁਸ਼ ਹੋ ਗਈ। ਬਹੁਤ ਸੋਹਣਾ ਵੀਰ ਨੇ ਲਿਖਿਆ ਵੀ ਪਿੰਡ ਵਿੱਚ ਧੜੇਬਾਜ਼ੀਆਂ ਖਤਮ ਹੋਣੀਆਂ ਚਾਹੀਦੀਆਂ। ਜਿਵੇਂ ਮੜ੍ਹੀਆਂ 12-12, ਸਾਡਾ ਵੱਡਾ ਨਗਰ ਆ, 12-13 ਮੜ੍ਹੀਆਂ ਬਣੀਆਂ।
ਹਾਂ, ਇਹ ਮੁੱਦੇ ਤੇ ਬਾਅਦ ਚ ਗੱਲ ਕਰਦੇ, ਉਹ ਵੱਖਰਾ ਲਿਖਿਆ।
ਹਾਂਜੀ, ਹਾਂਜੀ।
ਤੇ ਅਗਲਾ ਆਪਾਂ ਲਿਖਿਆ ਵਾ,
ਇੱਕ ਮੜ੍ਹੀਆਂ ਹੋਣ ਤੇ ਵਧੀਆ ਗੱਲ। ਤੇ ਅੱਗੇ ਕੀ ਲਿਖਿਆ ਬਾਈ ਜੀ?
ਅੱਗੇ ਵੀ ਲਿਖਿਆ ਵੀ ਜਾਤਾਂ, ਕਿਸੇ ਨੂੰ ਜਾਤ ਪੁੱਛੋ ਨਾ, ਦੱਸੋ ਨਾ, ਇਹਦੇ ਬਾਰੇ ਲਿਖਿਆ। ਬਿਲਕੁਲ। ਬੰਦੇ ਦੀ ਜਾਤ ਨਹੀਂ ਹੁੰਦੀ, ਜਾਤ ਹੁੰਦੀ ਕੁੱਤੇ ਦੀ। ਗੁਰਬਾਣੀ ਦੇ ਵਿੱਚ ਵੀ ਲਿਖਿਆ ਜਿਵੇਂ ਵੀ ਬੰਦੇ ਨੂੰ ਜਾਤ ਨਹੀਂ ਪੁੱਛਣੀ ਚਾਹੀਦੀ।
ਬਿਲਕੁਲ ਜੀ,
ਆਂਹਦਾ, ਪੁੱਛ ਨਾ ਤੂੰ ਜਾਤ ਪਿੰਡ ਸਭਰਾਵਾਂ ਵਾਲੇ ਸੁੱਖੇ ਦੀ, ਬੰਦੇ ਦੀ ਨਹੀਂ ਜਾਤ ਹੁੰਦੀ, ਜਾਤ ਹੁੰਦੀ ਕੁੱਤੇ ਦੀ। ਪੁੱਛ ਨਾ ਤੂੰ ਜਾਤ ਪਿੰਡ ਸਭਰਾਵਾਂ ਵਾਲੇ ਸੁੱਖੇ ਦੀ, ਬੰਦੇ ਦੀ ਨਹੀਂ ਜਾਤ ਹੁੰਦੀ, ਜਾਤ ਹੁੰਦੀ ਕੁੱਤੇ ਦੀ। ਮਹਿਫਲਾਂ 'ਚ ਬਹਿ ਕੇ ਕਦੇ ਕਿਸੇ ਨੂੰ ਨਹੀਂ ਜਾਤ ਦੱਸੀ ਪੁੱਛੀ ਦੀ, ਕਰੀਏ ਨਾ ਪਰਖ ਕਦੇ ਜਾਤ ਨੀਵੀਂ ਉੱਚੀ ਦੀ। ਕਿਸੇ ਦੀ ਜਾਤ ਦਾ ਨਾਂ ਨਹੀਂ ਲੈਣਾ ਚਾਹੀਦਾ, ਖੁਦ ਨੂੰ ਕਦੇ ਨਹੀਂ ਉੱਚਾ ਨੀਵਾਂ ਕਹਿਣਾ ਚਾਹੀਦਾ। ਉੱਚਿਆਂ ਨਾਲੋਂ ਕਈ ਖੁਦ ਨੂੰ ਜ਼ਿਆਦਾ ਨੀਵਾਂ ਮੰਨੀ ਬੈਠੇ ਆ, ਜਾਤਾਂ ਵਾਲੀ ਤਖਤੀ ਨਾਲ ਗਲੇ ਦੇ ਬੰਨ੍ਹੀ ਬੈਠੇ ਆ। ਭਾਂਡੇ ਸ਼ੀਰੀ ਦੇ ਭਾਂਡਿਆਂ ਚੋਂ ਬਾਹਰ ਕੱਢਦੇ, ਅੰਦਰੋਂ ਪਹਾੜੀ ਰਾਜੇ ਬਾਹਰੋਂ ਬਾਹਰੋਂ ਸਿੱਖ ਲੱਗਦੇ। ਪਾਏ ਗਾਤਰੇ ਕਈਆਂ ਨੇ ਸਿਰ ਉੱਤੇ ਪੱਗਾਂ ਬੰਨ੍ਹਦੇ, ਪੱਗਾਂ ਵਾਲੇ ਵੀ ਮੈਂ ਵੇਖੇ ਜਾਤਾਂ ਪਾਤਾਂ ਮੰਨਦੇ। ਪਾਏ ਗਾਤਰੇ ਕਈਆਂ ਨੇ ਸਿਰ ਉੱਤੇ ਪੱਗਾਂ ਬੰਨ੍ਹਦੇ, ਪੱਗਾਂ ਵਾਲੇ ਵੀ ਮੈਂ ਵੇਖੇ ਜਾਤਾਂ ਪਾਤਾਂ ਮੰਨਦੇ। ਬੜੇ ਸੌਖੇ ਆ ਸੁਣਾਉਣੇ ਇਤਿਹਾਸ ਬੇਟੀ ਮੁਮਤਾਜ਼ ਤੇ ਨਿਹੰਗ ਖਾਂ ਨਿਹੰਗ ਦੇ, ਆਪਣੇ ਨਿਆਣੇ ਵਿਆਹੁੰਦੇ ਜਾਤਾਂ ਪੁੱਛ ਕੇ, ਲੋਕਾਂ ਨੂੰ ਗਿਆਨ ਵੰਡਦੇ। ਉਹ ਜਿਹਨੇ ਪੁੱਛ ਕੇ ਜਾਤ ਵਿਆਹ ਨਿਆਣਿਆਂ ਆਪਣਿਆਂ ਦਾ ਕੀਤਾ ਏ, ਉਹਨੇ ਅੰਮ੍ਰਿਤ ਨਹੀਂ ਛਕਿਆ, ਉਹਨੇ ਪਾਣੀ ਪੀਤਾ ਏ। ਉਹਨੇ ਅੰਮ੍ਰਿਤ ਨਹੀਂ ਛਕਿਆ, ਪਾਣੀ ਪੀਤਾ ਏ। ਢੱਡਰੀਆਂ ਵਾਲੇ ਰਣਜੀਤ, ਢੱਡਰੀਆਂ ਵਾਲੇ ਰਣਜੀਤ ਗੱਲਾਂ ਸੱਚ ਕੀਤੀਆਂ, ਵਿਰਲੇ ਵਿਰਲੇ ਅੰਮ੍ਰਿਤ ਛਕਦੇ, ਬਾਹਲੇ ਪਾਣੀ ਦੀਆਂ ਭਰ ਭਰ ਪੀਣ ਪੀਪੀਆਂ। ਢੱਡਰੀਆਂ ਵਾਲੇ ਰਣਜੀਤ ਗੱਲਾਂ ਸੱਚ ਕੀਤੀਆਂ, ਵਿਰਲੇ ਵਿਰਲੇ ਅੰਮ੍ਰਿਤ ਛਕਦੇ, ਬਾਹਲੇ ਪਾਣੀ ਦੀਆਂ ਭਰ ਭਰ ਪੀਣ ਪੀਪੀਆਂ। ਪੁੱਛ ਨਾ ਤੂੰ ਜਾਤ ਪਿੰਡ ਸਭਰਾਵਾਂ ਵਾਲੇ ਸੁੱਖੇ ਦੀ, ਬੰਦੇ ਦੀ ਨਹੀਂ ਜਾਤ ਹੁੰਦੀ, ਜਾਤ ਹੁੰਦੀ ਕੁੱਤੇ ਦੀ।
ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣਾ ਵੀਰ ਜੀ, ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਜੀ।
ਹੁਣ ਅਗਲਾ ਆਪਾਂ ਜੀ ਕਰਦੇ ਆਂ।
ਵਡਿਆਈ, ਸਚਾਈ।
ਨਵੇਂ ਸਿਰੋਂ।
ਨਵੇਂ ਸਿਰੋਂ ਹੁਣ ਆਪਾਂ ਸ਼ੇਅਰ ਕਰਦੇ ਆਂ ਸਚਾਈ।
ਅਗਲਾ ਸ਼ੇਅਰ ਕਰਨ ਜਾ ਰਿਹਾ ਵੀਰ ਜੀ, ਕੀ ਹੁਣ ਅੱਗੇ?
ਸਚਾਈ ਆ।
ਸਚਾਈ।
ਸਚਾਈ।
ਦੱਸਣ ਜਾ ਰਿਹਾ ਜੀ।
ਹਾਂਜੀ।
ਬਿਲਕੁਲ ਜੀ।
ਠੇਕਾ ਪਿੰਡ ਪਿੰਡ ਖੁੱਲ੍ਹਿਆ ਸ਼ਰਾਬ ਦਾ, ਨਸ਼ੇ ਵਿੱਚ ਡੁੱਬਿਆ ਗੱਭਰੂ ਪੰਜਾਬ ਦਾ।
ਵਾਹ ਜੀ ਵਾਹ।
ਠੇਕਾ ਪਿੰਡ ਪਿੰਡ ਖੁੱਲ੍ਹਿਆ ਸ਼ਰਾਬ ਦਾ, ਨਸ਼ੇ ਵਿੱਚ ਡੁੱਬਿਆ ਗੱਭਰੂ ਗੱਭਰੂ ਪੰਜਾਬ ਦਾ।
ਪੰਜਾਬ ਦਾ।
ਵਿਸਕੀ ਸਕੌਚ ਮੋਟਾ ਸੰਤਰਾ, ਜਾਂਦੀ ਲੋਕਾਂ ਨੂੰ ਪਿਆਈ ਬਾਬਾ ਨਾਨਕਾ, ਤੇ ਤੈਨੂੰ ਕਿਹੜੀ ਕਿਹੜੀ ਦੱਸਾਂ ਸਚਾਈ ਬਾਬਾ ਨਾਨਕਾ। ਗੁਰੂ ਘਰ ਵੀ ਵੰਡ ਲਏ ਕਈਆਂ ਮੜ੍ਹੀਆਂ ਵੰਡੀਆਂ, ਆਪੋ ਆਪਣੀਆਂ ਬੈਠ ਗਏ ਇੱਥੇ ਗੱਡ ਕੇ ਝੰਡੀਆਂ।
ਵਾਹ। ਵਾਹ ਜੀ ਵਾਹ।
ਕਿਹੜੇ ਕਿਹੜੇ ਮੈਂ ਸੁਣਾਵਾਂ ਸੱਚ ਦਿਲ ਦੇ, ਪੰਚਾਇਤ ਦੀ ਜ਼ਮੀਨ ਚੋਂ ਗਰੀਬਾਂ ਨੂੰ ਨਹੀਂ ਹਿੱਸੇ ਮਿਲਦੇ। ਜਿਹਦਾ ਜਿਹਦਾ ਪਾਣੀ ਪੈਂਦਾ, ਜਿਹਦੇ ਜਿਹਦੇ ਨਾਲ ਲੱਗਦੀ, ਜਾਂਦੇ ਉਹ ਵਾਹੀ ਬਾਬਾ ਨਾਨਕਾ, ਤੇ ਤੈਨੂੰ ਕਿਹੜੀ ਕਿਹੜੀ ਦੱਸਾਂ ਸਚਾਈ ਬਾਬਾ ਨਾਨਕਾ। ਕੋਈ ਧਰਮ ਨਹੀਂ ਮਾੜਾ, ਕਰੋ ਵਡਿਆਈ ਸਭ ਦੀ, ਧਰਮ ਦੀ ਨਿੰਦਾ ਹੁੰਦੀ ਨਿੰਦਾ ਰੱਬ ਦੀ। ਜਿਨ੍ਹਾਂ ਨੇ ਲੋਕਾਂ ਨੂੰ ਗਿਆਨ ਵੰਡਣਾ, ਬੈਠੇ ਆਪਸੀ ਵਿਵਾਦ ਛੇੜ ਕੇ, ਕੱਲੇ ਕੱਲੇ ਦੇ ਮੈਂ ਛੱਡੂੰਗਾ ਅਪਾਜ ਉਧੇੜ ਕੇ। ਗੁਰੂ ਘਰਾਂ ਵਿੱਚ ਹੁੰਦੀ ਨਿੱਤ ਹੀ ਲੜਾਈ ਬਾਬਾ ਨਾਨਕਾ, ਤੈਨੂੰ ਕਿਹੜੀ ਕਿਹੜੀ ਦੱਸਾਂ ਸਚਾਈ ਬਾਬਾ ਨਾਨਕਾ। ਕਥਾਵਾਚਕ ਨਹੀਂ ਬਹਿੰਦੇ ਇਕੱਠੇ, ਤੇ ਇਕੱਠੇ ਬਹਿੰਦੇ ਵੇਖਿਆ ਮੈਂ ਕਲਾਕਾਰਾਂ ਨੂੰ। ਰਾਤੀਂ ਰੁੱਸ ਜਾਵੇ ਜੇ ਸ਼ਰਾਬੀ, ਦਿਨੇ ਮੰਨ ਜਾਂਦਾ ਆ, ਔਖਾ ਆ ਮਨਾਉਣਾ ਰੁੱਸੇ ਜਥੇਦਾਰਾਂ ਨੂੰ। ਕਥਾਵਾਚਕ ਨਹੀਂ ਬਹਿੰਦੇ ਇਕੱਠੇ, ਤੇ ਇਕੱਠੇ ਬਹਿੰਦੇ ਵੇਖਿਆ ਮੈਂ ਕਲਾਕਾਰਾਂ ਨੂੰ। ਰਾਤੀਂ ਰੁੱਸ ਜਾਵੇ ਜੇ ਸ਼ਰਾਬੀ, ਦਿਨੇ ਮੰਨ ਜਾਂਦਾ ਆ, ਔਖਾ ਆ ਮਨਾਉਣਾ ਰੁੱਸੇ ਜਥੇਦਾਰਾਂ ਨੂੰ। ਬੜੇ ਸੌਖੇ ਆ ਸੁਣਾਉਣੇ ਇਤਿਹਾਸ, ਬੇਟੀ ਮੁਮਤਾਜ਼ ਨਿਹੰਗ ਖਾਂ ਨਿਹੰਗ ਦੇ, ਆਪਣੇ ਨਿਆਣੇ ਵਿਆਹੁੰਦੇ ਜਾਤਾਂ ਪੁੱਛ ਕੇ, ਲੋਕਾਂ ਨੂੰ ਗਿਆਨ ਵੰਡਦੇ। ਪਿੰਡ ਸਭਰਾ ਦੇ ਸੁੱਖੇ ਗੀਤਕਾਰ ਨੇ ਜਾਤ ਪੁੱਛ ਕੇ ਕੁੜੀ ਆਪਣੀ ਵਿਆਹੀ ਬਾਬਾ ਨਾਨਕਾ, ਤੈਨੂੰ ਕਿਹੜੀ ਕਿਹੜੀ ਦੱਸਾਂ ਸਚਾਈ ਬਾਬਾ ਨਾਨਕਾ, ਤੈਨੂੰ ਕਿਹੜੀ ਕਿਹੜੀ ਦੱਸਾਂ ਸਚਾਈ ਬਾਬਾ ਨਾਨਕਾ।
ਬਹੁਤ ਸੋਹਣਾ ਲਿਖਿਆ ਵੀਰ ਨੇ।
ਵਾਹਿਗੁਰੂ ਜੀ ਕਾ ਖਾਲਸਾ। ਹੁਣ ਅੱਗੇ ਆਪਣਾ ਮੰਗ ਪੱਤਰ ਲਿਖਿਆ ਸੀ।
ਜੀ ਜੀ।
ਮੰਗ ਪੱਤਰ, ਇਹ ਮੰਗ ਪੱਤਰ ਸਾਰਿਆਂ ਲਈ ਸਾਂਝਾ ਵਾ। ਬਿਲਕੁਲ। ਇਹ ਕਿਸੇ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਲਿਖਿਆ ਮੈਂ, ਕਿਸੇ ਪਾਰਟੀ ਨਾਲ ਜੋੜ ਕੇ ਨਹੀਂ ਲਿਖਿਆ।
ਬਿਲਕੁਲ ਜੀ।
ਇਹ ਮੈਂ ਲਿਖਿਆ ਵਾ, ਮੈਂ ਲਿਖਿਆ ਮੰਗ ਪੱਤਰ ਸਰਕਾਰ ਨੂੰ, ਮੈਂ ਲਿਖਿਆ ਮੰਗ ਪੱਤਰ ਸਰਕਾਰ ਨੂੰ, ਉਹਨਾਂ ਨੂੰ ਪਤਾ ਜਿਹੜੇ ਪੜ੍ਹਦੇ ਆ ਨਿੱਤ ਅਖਬਾਰ ਨੂੰ। ਪੰਚਾਇਤ ਦੀ ਜ਼ਮੀਨ ਵਿੱਚ ਹੁੰਦਾ ਜੇ ਪਾਣੀ ਸਰਕਾਰੀ ਨੀ, ਪੈਂਦੀ ਨਾ ਗਰੀਬਾਂ ਨੂੰ ਮੰਗ ਕੇ ਕਣਕ ਤੈਥੋਂ ਖਾਣੀ ਸਰਕਾਰੀ ਨੀ। ਆਪਣੀ ਹੀ ਬੀਜਦੇ ਤੇ ਆਪਣੀ ਹੀ ਵੱਢਦੇ, ਤੇਰੇ ਅੱਗੇ ਕਦੇ ਵੀ ਨਾ ਝੋਲੀ ਅੱਡਦੇ। ਆਪਣੀ ਹੀ ਬੀਜਦੇ ਤੇ ਆਪਣੀ ਹੀ ਵੱਢਦੇ, ਤੇਰੇ ਅੱਗੇ ਕਦੇ ਨਾ ਝੋਲੀ ਅੱਡਦੇ। ਆਟਾ ਦਾਲ ਕਰਦੇ ਗਰੀਬਾਂ ਦਾ ਤੂੰ ਭਾਵੇਂ ਬੰਦ ਨੀ, ਪੰਚਾਇਤ ਦੀ ਜ਼ਮੀਨ ਵਿੱਚ ਪਾਣੀ ਦਾ ਤੂੰ ਕਰ ਪ੍ਰਬੰਧ ਨੀ, ਕਰ ਪ੍ਰਬੰਧ ਨੀ। ਵਿਚਾਰ ਮੇਰੇ ਸੁਣ ਕੇ ਬੰਦਾ ਹਰ ਇੱਕ ਹੀ ਹੈਰਾਨ ਹੋਣਾ ਚਾਹੀਦਾ। 5 ਸਾਲ ਸਰਪੰਚ ਮਜ਼ਦੂਰ ਬਣੇ, 5 ਸਾਲ ਕਿਸਾਨ ਹੋਣਾ ਚਾਹੀਦਾ। ਵਿਚਾਰ ਮੇਰੇ ਸੁਣ ਕੇ ਬੰਦਾ ਹਰ ਇੱਕ ਹੀ ਹੈਰਾਨ ਹੋਣਾ ਚਾਹੀਦਾ। 5 ਸਾਲ ਸਰਪੰਚ ਮਜ਼ਦੂਰ ਬਣੇ, 5 ਸਾਲ ਕਿਸਾਨ ਹੋਣਾ ਚਾਹੀਦਾ। ਏਕਤਾ ਜਿੰਦਾਬਾਦ ਦਾ ਨਾਅਰਾ ਫਿਰ ਫੱਬਦਾ, ਏਕਤਾ ਜਿੰਦਾਬਾਦ ਦਾ ਨਾਅਰਾ ਫਿਰ ਫੱਬਦਾ। ਗੱਲ ਮੇਰੀ ਸੱਚੀ ਦਾ ਕਈਆਂ ਨੂੰ ਬੜਾ ਗੁੱਸਾ ਲੱਗਦਾ। ਇੰਨਾ ਨਾ ਤੂੰ ਬੋਲ ਸੱਚ ਲੋਕਾਂ ਪਿੱਛੇ ਲੱਗ ਕੇ, ਇੰਨਾ ਨਾ ਤੂੰ ਬੋਲ ਸੱਚ ਲੋਕਾਂ ਪਿੱਛੇ ਲੱਗ ਕੇ, ਪੈਰ ਲੱਗਣ ਤੋਂ ਪਹਿਲਾਂ ਹੀ ਨਾ ਬਹਿ ਜਾਵੀਂ ਆਪਣੇ ਤੂੰ ਪੈਰ ਵੱਢ ਕੇ।
ਵਾਹ ਜੀ।
ਪੈਰ ਲੱਗਣ ਤੋਂ ਪਹਿਲਾਂ ਹੀ ਨਾ ਬਹਿ ਜਾਵੀਂ ਆਪਣੇ ਤੂੰ ਪੈਰ ਵੱਢ ਕੇ। ਗੱਲ ਕਰਨੀ ਮੈਂ ਚਾਹਵਾਂ ਗਰੀਬਾਂ ਦੇ ਹੱਕ ਦੀ, ਮੈਨੂੰ ਮਾਰੇ ਮਜਬੂਰੀ ਆਰਥਿਕ ਪੱਖ ਦੀ। ਚੰਗੀਆਂ ਜ਼ਮੀਨਾਂ ਦੀ ਕੋਈ ਨਾ ਘਾਟ ਸਰਕਾਰੇ ਨੀ, ਜਾਣ ਬੁੱਝ ਕੇ ਗਰੀਬਾਂ ਨੂੰ ਮਿਲਦੇ ਛੱਪੜ ਦੇ ਕੰਢੇ ਤੇ ਪਲਾਟ ਸਰਕਾਰੇ ਨੀ। ਚੰਗੀਆਂ ਜ਼ਮੀਨਾਂ ਦੀ ਕੋਈ ਨਾ ਘਾਟ ਸਰਕਾਰੇ ਨੀ, ਜਾਣ ਬੁੱਝ ਕੇ ਮਿਲਦੇ ਗਰੀਬਾਂ ਨੂੰ ਘਟੀਆ ਜ਼ਮੀਨ ਚੋਂ ਪਲਾਟ ਸਰਕਾਰੇ ਨੀ। ਪਹਿਲਾਂ ਵਾਲੇ ਕੰਮ ਨਹੀਂ ਚੱਲਣ ਦੇਣੇ, ਨਹੀਂ ਹੱਕ ਕਿਸੇ ਨੂੰ ਮੱਲਣ ਦੇਣੇ।
ਬੱਲੇ।
ਨਵੇਂ ਨਵੇਂ ਮਤੇ ਅਸੀਂ ਪਾਸ ਕਰਾਂਗੇ, ਪਹਿਲਾਂ ਨਾਲੋਂ ਕੰਮ ਕੁਝ ਖਾਸ ਕਰਾਂਗੇ। ਆਉਣ ਵਾਲੇ ਸਮੇਂ 'ਚ ਵਿਚਾਰ ਕਰਾਂਗੇ, ਜੜ੍ਹਾਂ ਪੱਟ ਯੂਨੀਅਨ ਤਿਆਰ ਕਰਾਂਗੇ।
ਵਾਹ ਜੀ ਵਾਹ।
ਗਰੀਬਾਂ ਦੇ ਹੱਕਾਂ ਲਈ ਆਵਾਜ਼ ਚੱਕਾਂਗੇ, ਭਾਈਚਾਰਾ ਸਾਰਿਆਂ ਨਾਲ ਸਾਂਝ ਰੱਖਾਂਗੇ। ਜੇ ਮਿਲਿਆ ਨਾ ਹੱਕ ਫੇਰ ਡਾਂਗ ਚੱਕਾਂਗੇ, ਭਾਈਚਾਰਾ ਸਾਰਿਆਂ ਨਾਲ ਸਾਂਝ ਰੱਖਾਂਗੇ। ਪਰਚੇ ਐਤਕੀਂ ਪੱਕੇ ਪੈਣੇ ਆ, ਹੱਕ ਗਰੀਬਾਂ ਨੇ ਆਪਣੇ ਲੈ ਕੇ ਰਹਿਣੇ ਆ। ਪਰਚੇ ਐਤਕੀਂ ਪੱਕੇ ਪੈਣੇ ਆ, ਹੱਕ ਗਰੀਬਾਂ ਨੇ ਆਪਣੇ ਲੈ ਕੇ ਰਹਿਣੇ ਆ। ਚੁੱਪ ਕੀਤਿਆਂ ਨਹੀਂ ਹੁਣ ਸਾਡਾ ਸਰਨਾ, ਵੰਡ ਦੇਣੀ ਕੱਲੀ ਕੱਲੀ ਚੀਜ਼ ਪਿੰਡ ਦੀ, ਵੰਡ ਦੇਣੀ ਕੱਲੀ ਕੱਲੀ ਚੀਜ਼ ਪਿੰਡ ਦੀ, ਮੜ੍ਹੀਆਂ ਨੂੰ ਇੱਕ ਥਾਂ ਤੇ ਕਰਨਾ। ਵੰਡ ਦੇਣੀ ਕੱਲੀ ਕੱਲੀ ਚੀਜ਼ ਪਿੰਡ ਦੀ, ਮੜ੍ਹੀਆਂ ਨੂੰ ਇੱਕ ਥਾਂ ਤੇ ਕਰਨਾ। ਅੱਜ ਸੱਚ ਲਿਖਿਆ ਤੂੰ ਲਿਖੀਂ ਨਾ ਦੁਬਾਰਾ ਸੁੱਖਿਆ, ਨਹੀਂ ਤਾਂ ਪਿੰਡ ਸਭਰਾਵੀਂ ਪੈ ਜਾਊਗਾ ਖਿਲਾਰਾ ਸੁੱਖਿਆ। ਅੱਜ ਸੱਚ ਲਿਖਿਆ ਤੂੰ ਲਿਖੀਂ ਨਾ ਦੁਬਾਰਾ ਸੁੱਖਿਆ, ਨਹੀਂ ਤਾਂ ਪਿੰਡ ਸਭਰਾਵੀਂ ਪੈ ਜਾਊਗਾ ਖਿਲਾਰਾ ਸੁੱਖਿਆ।
ਵਾਹ ਜੀ ਵਾਹ, ਬੜੀ ਘੈਂਟ ਗੱਲ ਲਿਖੀ ਹੈ ਜੀ।
ਹੁਣ ਆਪਾਂ ਕਰਾਂ ਜ਼ਿੰਮੇਵਾਰੀ।
ਜ਼ਿੰਮੇਵਾਰੀ।
ਜ਼ਿੰਮੇਵਾਰੀ, ਗਰੀਬਾਂ ਦੀ ਜ਼ਿੰਮੇਵਾਰੀ, ਗਰੀਬਾਂ ਨੂੰ ਜਾਗਰੂਕ ਕਰਨ ਲਈ ਮੈਂ ਇੱਕ ਜ਼ਿੰਮੇਵਾਰੀ ਲਿਖੀ ਆ।
ਬਿਲਕੁਲ ਜੀ, ਬਿਲਕੁਲ।
ਆਂਹਦਾ, ਰਾਸ਼ਨ ਕਾਰਡ ਤੂੰ ਸਾਂਭ ਕੇ ਰੱਖੀਂ, ਇਹਦੇ ਨਾਲ ਤੇਰੀ ਹੋਣੀ ਤਰੱਕੀ। ਰਾਸ਼ਨ ਕਾਰਡ ਤੂੰ ਸਾਂਭ ਕੇ ਰੱਖੀਂ, ਇਹਦੇ ਨਾਲ ਤੇਰੀ ਹੋਣੀ ਤਰੱਕੀ। ਨਾ ਤੈਨੂੰ ਸਰਪੰਚੀ ਮਿਲਣੀ, ਨਾ ਤੈਨੂੰ ਮਿਲਣੀ ਨੰਬਰਦਾਰੀ ਆ। ਤੇਰੀ ਮਜ਼ਦੂਰਾ ਬਸ ਇੰਨੀ ਜ਼ਿੰਮੇਵਾਰੀ ਆ। ਪੰਚਾਇਤ ਦੀ ਜ਼ਮੀਨ ਚੋਂ ਨਾ ਹਿੱਸਾ ਮੰਗੀਂ, ਨਹੀਂ ਤਾਂ ਤੇਰੀ ਦੱਬ ਦੇਵਾਂਗੇ ਸੰਘੀ। ਪੰਚਾਇਤ ਦੀ ਜ਼ਮੀਨ ਚੋਂ ਨਾ ਹਿੱਸਾ ਮੰਗੀਂ, ਨਹੀਂ ਤਾਂ ਤੇਰੀ ਦੱਬ ਦੇਵਾਂਗੇ ਸੰਘੀ, ਕਿਉਂਕਿ ਜ਼ਮੀਨਾਂ ਨਾਲ ਸਾਡੀ ਸਰਦਾਰੀ ਆ। ਤੇਰੀ ਮਜ਼ਦੂਰਾ ਬਸ ਇੰਨੀ ਜ਼ਿੰਮੇਵਾਰੀ ਆ। ਮੁੱਢ ਤੋਂ ਧੱਕਾ ਨਾਲ ਗਰੀਬਾਂ ਹੁੰਦਾ ਆਇਆ ਏ, ਨਾ ਇਹ ਅੱਗੇ ਲੱਗੇ ਨਾ ਕਿਸੇ ਨੇ ਲਾਇਆ ਏ। ਮੁੱਢ ਤੋਂ ਧੱਕਾ ਨਾਲ ਗਰੀਬਾਂ ਹੁੰਦਾ ਆਇਆ ਏ, ਨਾ ਇਹ ਅੱਗੇ ਲੱਗੇ ਨਾ ਕਿਸੇ ਨੇ ਲਾਇਆ ਏ। ਜੇ ਮੈਂ ਬੋਲਾਂ ਸੱਚ, ਬੜੀ ਵੱਜਦੀ ਸੱਟ ਕਰਾਰੀ ਆ। ਤੇਰੀ ਮਜ਼ਦੂਰਾ ਬਸ ਇੰਨੀ ਜ਼ਿੰਮੇਵਾਰੀ ਆ। ਪਰ ਮਜ਼ਦੂਰਾ, ਪੈਂਦਾਂ ਤੇਰੀਆਂ ਦੇ ਵਿੱਚ ਅਸੀਂ ਬਹਿ ਨਹੀਂ ਸਕਦੇ ਤੇ ਪਿੰਡ ਦਾ ਸਰਪੰਚ ਅਸੀਂ ਤੈਨੂੰ ਕਹਿ ਨਹੀਂ ਸਕਦੇ। ਮਜ਼ਦੂਰਾ, ਤੇਰੀਆਂ ਪੈਂਦਾਂ ਦੇ ਵਿੱਚ ਅਸੀਂ ਬਹਿ ਨਹੀਂ ਸਕਦੇ ਤੇ ਪਿੰਡ ਦਾ ਸਰਪੰਚ ਅਸੀਂ ਤੈਨੂੰ ਕਹਿ ਨਹੀਂ ਸਕਦੇ।
ਵਾਹ ਬਈ।
ਜੇ ਮੈਂ ਬੋਲਾਂ ਸੱਚ, ਬੜੀ ਵੱਜਦੀ ਸੱਟ ਕਰਾਰੀ ਆ। ਤੇਰੀ ਮਜ਼ਦੂਰਾ ਬਸ ਇੰਨੀ ਜ਼ਿੰਮੇਵਾਰੀ ਆ। ਰਾਸ਼ਨ ਕਾਰਡ ਤੂੰ ਸਾਂਭ ਕੇ ਰੱਖੀਂ, ਇਹਦੇ ਨਾਲ ਤੇਰੀ ਹੋਣੀ ਤਰੱਕੀ। ਵੋਟਰ ਕਾਰਡ ਤੂੰ ਸਾਂਭ ਕੇ ਰੱਖੀਂ, ਇਹਦੇ ਨਾਲ ਤੇਰੀ ਹੋਣੀ ਤਰੱਕੀ। ਮਰਦਾਂ ਵਾਂਗੂ ਪਾਵੀਂ ਪੱਠੇ, ਜਨਾਨੀਆਂ ਵਾਂਗੂ ਗੋਹਾ ਸੁੱਟੀਂ, 1 ਮਈ ਤੋਂ ਪਹਿਲਾਂ ਨਹੀਂ ਤੈਨੂੰ ਮਿਲਣੀ ਛੁੱਟੀ। ਮਰਦਾਂ ਵਾਂਗੂ ਪਾਵੀਂ ਪੱਠੇ, ਜਨਾਨੀਆਂ ਵਾਂਗੂ ਗੋਹਾ ਸੁੱਟੀਂ, 1 ਮਈ ਤੋਂ ਪਹਿਲਾਂ ਨਹੀਂ ਤੈਨੂੰ ਮਿਲਣੀ ਛੁੱਟੀ। ਪੜ੍ਹਨ ਲਿਖਣ ਦੀ ਲੋੜ ਨਹੀਂ ਤੈਨੂੰ, ਮੱਤ ਪੜ੍ਹਾਈ ਨੇ ਕਈਆਂ ਦੀ ਮਾਰੀ ਆ। ਤੇਰੀ ਮਜ਼ਦੂਰਾ ਬਸ ਇੰਨੀ ਜ਼ਿੰਮੇਵਾਰੀ ਆ। ਮਿਲਦੇ ਨਹੀਂ ਹੱਕ ਕਦੇ ਚੁੱਪ ਕਰਕੇ, ਮਿਲਦੇ ਨਹੀਂ ਹੱਕ ਕਦੇ ਚੁੱਪ ਕਰਕੇ, ਰੌਲਾ ਪਾਉਣਾ ਪੈਂਦਾ ਚੌਂਕਾਂ ਵਿੱਚ ਖੜ੍ਹ ਕੇ। ਮਿਲਦੇ ਨਹੀਂ ਹੱਕ ਕਦੇ ਚੁੱਪ ਕਰਕੇ, ਰੌਲਾ ਪਾਉਣਾ ਪੈਂਦਾ ਚੌਂਕਾਂ ਵਿੱਚ ਖੜ੍ਹ ਕੇ। ਪਿੰਡ ਸਭਰਾ ਦੇ ਸੁੱਖੇ ਦੀ ਨਾਲ ਵਿਵਾਦਾਂ ਯਾਰੀ ਆ। ਤੇਰੀ ਮਜ਼ਦੂਰਾ ਬਸ ਇੰਨੀ ਜ਼ਿੰਮੇਵਾਰੀ ਆ, ਤੇਰੀ ਮਜ਼ਦੂਰਾ ਬਸ ਇੰਨੀ ਜ਼ਿੰਮੇਵਾਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਨੇ ਹਰ ਇੱਕ ਬੋਲ ਕਲਮ ਦੇ ਬਾਈ ਜੀ ਬੜੇ